ਹੁਣ ਦੇਸ਼ ਭਰ ਦੇ ਵਿੱਚ ਐਸਆਈਆਰ ਲਾਗੂ ਕਰਨੀ ਹੈ ਜੀ ਕਹਿੰਦੇ, ਤੇ ਉਹਦੇ ਲਈ ਤੀਹ ਸਤੰਬਰ ਤੱਕ ਦਾ ਟਾਈਮ ਸੂਬਿਆਂ ਦੇ ਚੋਣ ਅਧਿਕਾਰੀਆਂ ਨੂੰ ਦੇ ਦਿੱਤਾ ਗਿਆ ਕਿ ਸੂਬਿਆਂ ਦੇ ਚੋਣ ਅਧਿਕਾਰੀ ਤੀਹ ਤੱਕ ਐਸਆਈਆਰ ਦੀ ਤਿਆਰੀ ਕਰਕੇ ਰੱਖਣ ਜੀ, ਆਪਾਂ ਸ਼ੁਰੂ ਕਰਨਾ ਲਈ ਤਿਆਰ ਰਹਿਣ ਕਹਿੰਦੇ। ਚੋਣ ਕਮਿਸ਼ਨ ਨੇ, ਭਾਰਤੀ ਚੋਣ ਕਮਿਸ਼ਨ ਨੇ ਹਦਾਇਤ ਕਰ ਦਿੱਤੀ। ਮੰਨਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦਾ ਐਵਰੇਜ ਬਿਹਾਰ ਚੋਂ ਕੱਢਿਆ ਚੋਣ ਕਮਿਸ਼ਨ ਨੇ ਜਾਂ ਚੋਣ ਕਮਿਸ਼ਨ ਦੇ ਨੇੜਲਿਆਂ ਤੋਂ ਜੋ ਜਾਣਕਾਰੀ ਮੀਡੀਆ ਚ ਆ ਰਹੀ ਹੈ ਕਿ ਪੰਦਰਾਂ ਕਰੋੜ ਤੱਕ ਦੇ ਕਰੀਬ ਇਹ ਨਾਮ ਕੱਟੇ ਜਾਣੇ ਆ। ਇਹਦਾ ਮਤਲਬ ਦੇਸ਼ ਦੇ ਵਿੱਚ ਪੰਦਰਾਂ ਕਰੋੜ ਵੋਟ ਗਲਤ ਬਣੀ ਹੋਈ ਹੈ, ਤੇ ਜੇ ਇੰਨੀ ਵੋਟ ਗਲਤ ਹੈ ਤੇ ਲੰਮੇ ਸਮੇਂ ਤੋਂ ਜਿੱਤ ਰਹੀ ਹੈ ਬੀਜੇਪੀ, ਫਿਰ ਇਹਦੀ ਵਰਤੋਂ ਕੌਣ ਕਰ ਰਿਹਾ ਜੀ ਗਲਤ ਵੋਟ ਦੀ? ਪਰ ਇਤਰਾਜ਼ ਚੱਕ ਰਹੀ ਹੈ ਦੂਜੀ ਧਿਰ ਜਿਹੜੀ ਹਾਰੀ ਹੋਈ ਹੈ। ਸਵਾਲ ਤਾਂ ਮੇਰੇ ਹਿਸਾਬ ਨਾਲ ਇੱਥੋਂ ਨਾਜ਼ੁਕ ਇਹ ਬਣਦਾ ਕਿ ਵੀ ਫਿਰ ਚੋਣਾਂ ਰੱਦ ਕਿਉਂ ਨਹੀਂ ਹੁੰਦੀਆਂ ਪਿਛਲੀਆਂ ਸਾਰੀਆਂ? ਉਹਦੇ ਨਤੀਜੇ ਪ੍ਰਭਾਵਿਤ ਹੋਏ ਨੇ ਫਿਰ। ਹੁਣ ਬਿਹਾਰ ਦੇ ਵਿੱਚ ਕਹਿੰਦੇ ਸੱਤ ਕਰੋੜ ਉਨਾਨਵੇਂ ਇੱਕ ਲੱਖ ਦੇ ਕਰੀਬ ਵੋਟ ਸੀ ਐਸਆਈਆਰ ਤੋਂ ਪਹਿਲਾਂ। ਐਸਆਈਆਰ ਤੋਂ ਬਾਅਦ ਸੱਤ ਕਰੋੜ ਚੌਵੀ ਲੱਖ ਵੋਟ ਰਹਿ ਗਈ, ਪੈਂਹਠ ਲੱਖ ਵੋਟ ਉੜ ਗਈ। ਤੇ ਹੁਣ ਮੰਨਿਆ ਇਹ ਜਾ ਰਿਹਾ ਕਿ ਸੌ ਕਰੋੜ ਦੇ ਕਰੀਬ ਜਿਹੜੇ ਵੋਟਰ ਨੇ ਚੋਣ ਕਮਿਸ਼ਨ ਕੋਲ, ਤੇ ਉਹਨਾਂ ਦੇ ਵਿੱਚੋਂ ਹੁਣ ਜੇ ਵੋਟ ਸੁਧਾਈ ਹੋਈ ਤਾਂ ਇਹ ਚੋਂ ਪੰਦਰਾਂ ਕਰੋੜ ਦੇ ਕਰੀਬ ਉੱਡ ਜਾਣਗੇ, ਤੇ ਪੰਦਰਾਂ ਕਰੋੜ ਉੱਡ ਜਾਣਗੇ, ਫਿਰ ਪਚਾਸੀ ਕਰੋੜ ਦੇ ਕਰੀਬ ਇਹ ਵੋਟਾਂ ਬਚਣੀਆਂ ਨੇ ਜੀ।